ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਜੀ ਤੋਂ ਵੱਧ ਹਿਰੋਇਨ 1 ਕਿਜੀ ਆਈਸ ਮੈਟਾਫੈਟਾਮਾਈਨ ਇੱਕ ਬਲੌਕ ਪਿਸਟਲ 9ਐਮਐਮ ਤੇ 7 ਜਿਹੜੇ ਆ ਕਾਟਲ ਦੇ ਜਿਹੜੇ ਕਿਊਜ਼ ਨੇ ਡਰਗ ਕਾਟਲ ਦੇ ਤੇ ਵੈਪਨਸ ਦੀ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਕ੍ਰੋਸ ਪੁਸ਼ਿੰਗ ਕੀਤੀਆਂ ਜਾਂਦੀਆਂ ਕਨਸਾਈਨਮੈਂਟ ਉਹ ਕਿਊਜ਼ ਫੜੇ ਨੇ ਦੋ ਏਰੀਆਜ਼ ਇਹਦੇ ਚ ਬੜੇ ਸਾਹਮਣੇ ਸਿਗਨੀਫੀਕੈਂਟਲੀ ਆਏ ਨੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਬਾਰਡਰ ਹੈ ਆਪਣਾ ਰਾਜਾ ਤਾਲ ਪਿੰਡੀ ਸੈਦਾਂ ਏਰੀਆ ਟਾਰੀ ਸਾਈਡ ਤੇ ਤੇ ਦੁਰਾਂਗਲਾ ਤੇ ਕਲਨੌਰ ਸਾਈਡ ਗੁਰਦਸੇ ਗੁਰਦਾਸਪੁਰ ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹਨੂੰ ਫਾਲੋ ਕੀਤਾ ਔਰ ਪਾਕ ਬੇਸਡ ਹੈਂਡਲਰ ਕਾਮਨ ਹੋਣ ਕਰਕੇ ਇਹ ਦੋਨੋਂ ਕਾਰਟਲ ਸਾਈਡ ਬਾਈ ਸਾਈਡ ਬਸਟ ਕੀਤੇ ਗਏ ਸਭ ਤੋਂ ਪਹਿਲਾਂ ਜਿਹੜਾ ਜੱਜ ਵੀਰ ਸਿੰਘ ਜੱਜ ਹੈਗਾ ਪਿੰਡੀ ਸੈਦਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਨੂੰ ਫੜਿਆ ਗਿਆ ਸੀ ਉਸ ਤੋਂ ਬਾਅਦ ਉਹਦਾ ਦੂਜਾ ਸਾਥੀ ਜਸਪਾਲ ਲੀਲियस ਜਸ ਇਹ ਰਾਜਾ ਤਾਲ ਅਮਰਸਰ ਰੂਰਲ ਦਾ ਰਹਿਣ ਵਾਲਾ ਇਹ ਤੋਂ ਵੀ ਹੀਰੋਇਨ ਰਿਕਵਰ ਹੋਈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਦੂਜੇ ਪਾਪੇ ਸੈਂਡਲਰਸ ਦੇ ਰਾਹੀਂ ਇਹਨਾਂ ਨਾਲ ਜੁੜੇ ਕੇ ਬੰਦੇ ਗੁਰਦਾਸਪੁਰ ਜਿਹੜਾ ਬਾਰਡਰ ਏਰੀਆ ਉੱਥੋਂ ਦਾ ਦੁਰੰਗਲਾ ਔਰ ਕਲਾਨੌਰ ਦਾ ਲੋਪਾ ਪਿੰਡਾ ਉੱਥੋਂ ਦਾ ਰਹਿਣ ਵਾਲਾ ਅਨਮੋਲਪ੍ਰੀਤ ਸਿੰਘ ਹਰਪਿੰਦਰ ਪਿੰਦਾ ਤੇ ਤਰਨਪ੍ਰੀਤ ਇਹ ਤਿੰਨੋਂ ਗੁਰਦਾਸਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਇਹ ਫੜੇ ਗਏ ਔਰ ਇਹਨਾਂ ਤੋਂ 2 ਕਿਜੀ 200 ਗ੍ਰਾਮ ਦੇ ਕਰੀਬ ਜਿਹੜੀ ਹੈ ਹਿਰੋਇਨ ਬ੍ਰਾਮਧੋਈ ਉਸ ਤੋਂ ਬਾਅਦ ਦਵਿੰਦਰ ਬਾਓ ਜਿਹੜਾ ਹੈਗਾ ਇਹ ਰਾਜਾ ਸੰਸੀ ਦਾ ਬੂਆ ਨੰਗਲੀ ਪਿੰਡ ਦਾ ਹੈਗਾ ਰਹਿਣ ਵਾਲਾ ਤੇ ਮਨਦੀਪ ਇਹ ਵੀ ਬੂਆ ਨੰਗਲੀ ਦਾ ਪੀਐਸ ਰਾਜਾ ਸੰਸੀ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਦੋਨੋਂ ਤੋਂ 1 kg आइस मेटाफेटामाइन ਤੇ ਜਿਹੜਾ 9mm ਗਲੌਕ ਪਿਸਟਲ ਇੱਕ ਤੋਂ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਚ ਇਹ ਕੀਤੀ ਗਈ ਹੈ ਨਾਰਕੋਟਿਕਸ ਦੀ ਤੇ ਨਾਲ ਪਿਸਟਲ ਦੀ ਜੋ ਗੱਲ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਕਿ ਜੱਜਵੀਰ ਜਿਹੜਾ ਹੈਗਾ ਪਹਿਲਾਂ ਇਹਦੇ ਤੇ ਜਿਹੜਾ ਅਟੈਂਪਟ ਟੂ ਮਰਡਰ ਵਗੈਰਾ ਦਾ ਪਰਚਾ ਪਹਿਲਾਂ ਹੀ ਦਰਜ ਹੈਗਾ ਥਾਣਾ ਅਜਨਾਲੇ ਦੇ ਵਿੱਚ ਇਸੇ ਤਰ੍ਹਾਂ ਜਸਪਾਲ ਜੱਸ ਜਿਹੜਾ ਰਾਜਾ ਤਾਲ ਵਾਲਾ ਇਹਦੇ ਖਿਲਾਫ ਵੀ ਆਮ ਜੈਟ ਦਾ ਜਨਾਲੇ ਦੇ ਵਿੱਚ ਆ ਉੱਥੇ ਵੀ ਧੋ ਪਿਸਟਲ ਦੀ ਰਿਕਵਰੀ ਹੋਈ ਸੀਗੀ ਔਰ ਬਾਕੀ ਜਿਹੜੇ ਮੁੰਡੇ ਫਰੈਸ਼ ਨੇ ਉਹਨਾਂ ਦੇ ਖਿਲਾਫ ਕੋਈ ਪੁਰਾਣਾ ਮੁਕਦਮਾ ਨਹੀਂ ਹੈ ਦਵਿੰਦਰ ਬਾਓ ਜਿਹੜਾ ਹੈਗਾ ਬੂਆ ਨੰਗਲੀ ਪੀਐਸ ਰਾਜਸੰਸੀ ਜਿੱਥੇ ਮੈਟਾਫੈਟਾਮਾਈਨ ਆਈਸ ਮਿਲੀ ਹੈ ਉਹਦੇ ਖਿਲਾਫ ਪਹਿਲਾਂ ਜਿਹੜੇ ਹੈ ਦੋ ਮੁਕਦਮੇ ਨੇ ਹੀਰੋਇਨ ਦੇ ਥਾਣਾ ਕੰਬੋ ਅੰਮ੍ਰਿਤਸਰ ਰੂਰਲ ਤੇ ਲੋਪੋਕੇ ਤੇ ਇਹ ਤਕਰੀਬਨ ਡੇਢ ਸਾਲ ਪਹਿਲਾਂ ਦੁਬਈ ਤੋਂ ਵਾਪਸ ਆਏ ਇੰਡੀਆ ਉੱਥੇ ਇਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਲੈਵਲ ਤੇ ਸਾਰੇ ਲੋਕਾਂ ਨਾਲ ਸਮਗਲਰਸ ਨਾਲ ਇਹਦੇ ਕੰਟੈਕਟਸ ਪੈਦਾ ਹੋਏ ਤੇ ਆਕੇ ਇਹਨੇ ਕੰਮ ਸ਼ੁਰੂ ਕਰ ਦਿੱਤਾ ਇੱਥੇ ਔਰ ਜਿਹੜਾ ਬਲੌਕ ਵੀ ਇਹਨਾਂ ਨੇ ਨਾਲ ਮੰਗਾਇਆ ਸੋ ਬੇਸਿਕਲੀ ਇਹ ਬੰਦੇ ਕਨਸਾਈਨਮੈਂਟਸ ਜਿਹੜੇ ਪਿਕਅਪ ਕਰਕੇ ਅੱਗੇ ਇੱਥੇ ਉਹਨੂੰ ਵੇਚਦੇ ਸੀ ਡਿਸਟ੍ਰੀਬਿਊਟ ਕਰਦੇ ਸੀ ਤੇ ਆਪਣਾ ਮੁਨਾਫਾ ਕਮਾਉਂਦੇ ਸੀ ਅੰਮ੍ਰਿਤਸਰ ਤੇ ਜਿਹੜੇ ਗੁਰਦਾਸਪੁਰ ਬਾਰਡਰ ਵਾਲੇ ਏਰੀਆਜ਼ ਨੇ ਉਹ ਇਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਉਹ ਸਾਹਮਣੇ ਆਏ ਨੇ ਇਸ ਤੋਂ ਇਲਾਵਾ ਜਿਹੜੀ ਗੱਲ ਇਹਦੇ ਵਿੱਚ ਮੈਂ ਦੁਬਾਰਾ ਦੇਖੀ ਹੈ ਇਸ ਕੇਸ ਜਿਹੜੇ ਬਾਕੀ ਕੇਸਸ ਨਾਲ ਕਾਮਨ ਹੈ ਕਿ ਦੁਬਈ ਦੇ ਵਿੱਚ ਥਰੂ ਸਾਡਾ ਜਿਹੜਾ ਹਵਾਲਾ ਰਾਸ਼ੀ ਵੀ ਵਾਪਸ ਜਾ ਰਹੀ ਹੈ ਫਾਈਨੈਂਸ਼ੀਅਲ ਜਿਹੜੇ ਇਹਦਾ ਨੈਟਵਰਕ ਹੈ ਔਰ ਦੁਬਈ ਦੇ ਵਿੱਚ ਬੈਠ ਕੇ ਲੋਕ ਉੱਥੋਂ ਜਦੋਂ ਵਾਪਸ ਆ ਰਹੇ ਨੇ ਉੱਥੇ ਆਪਣੇ ਕੰਟੈਕਟ ਸਟੈਬਲਿਸ਼ ਕਰ ਰਹੇ ਨੇ ਚਾਹੇ ਉੱਥੇ ਰਹਿ ਕੇ ਨਹੀਂ ਵੀ ਕਰਦੇ ਪਰ ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਆ ਔਰ ਇੰਟਰਨੈਸ਼ਨਲ ਲੈਵਲ ਤੇ ਅਕ੍ਰੋਸ ਦ ਬਾਰਡਰ ਪਾਕਿਸਤਾਨ ਦੇ ਸਮਗਲਰਸ ਦੇ ਨਾਲ ਜਿਹੜੇ ਇਹਨਾਂ ਦਾ ਰਾਫਤਾ ਪੈਦਾ ਹੋ ਜਾਂਦਾ ਉਤੋਂ ਆ ਕੇ ਮੁੜ ਕੇ ਇੰਡੀਆ ਦੇ ਵਿੱਚ ਇਹ ਲਾਲਚ ਵਾਸਤੇ ਔਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਕੰਮ ਕਰਦੇ ਆ ਤੇ ਜੇ ਆਪਾਂ ਇਹਨੂੰ ਸਾਰੀ ਰਿਕਵਰੀ ਨੂੰ ਦੇਖੀਏ 4 ਕਿਜੀ ਪਲਸ ਜਿਹੜੀ ਹੈਗੀ ਹੈ ਹੀਰੋਇਨ ਔਰ 1 ਕਿਜੀ ਮੈਟਾਫੈਟਾਮਾਈਨ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਚਾਰ ਟਾਈਮ ਹੀ ਇਹਨੂੰ ਸਮਝਿਆ ਜਾਂਦਾ ਕਿਉਂਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਕਮਰਸ਼ਲ ਮੰਨੀ ਜਾਂਦੀ ਹੈ ਸਾਡੇ ਐਨਡੀਪੀਐਸ ਸੈਕਟ ਜਦੋਂ ਕਿ 250 ਗ੍ਰਾਮ ਤੇ ਜਾ ਕੇ ਹਿਰੋਇਨ ਜਿਹੜੀ ਹੈ ਉਹ ਕਮਰਸ਼ਲ ਹੁੰਦੀ ਹੈ ਸੋ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕੀਪਿੰਗ ਇਨ 뷰 ਕਿ ਜਿੱਦਾਂ ਡਰੋਨਸ ਰਾਹੀਂ ਅੱਜਕੱਲ ਕੰਸਾਈਨਮੈਂਟ ਪੋਸ਼ਣ ਹੋ ਰਹੀ ਹੈ ਤੋ ਇਹਦੀ ਸਾਡੀ ਜਿਹੜੀ ਟੀਮ ਹੈ ਜਿਹਦੀ ਰਹਿਨਮਾਈ ਇਨਸਪੈਕਟਰ ਮੋਲਕਦੀਪ ਸਿੰਘ ਇਨਸਪੈਕਟਰ ਸੀਆਈਏ ਅਮਰਸਰ ਕਮਿਸ਼ਨਰੇਟ ਕਰ ਰਹੀ ਸੀ ਉਹਨਾਂ ਦੀ ਟੀਮ ਨਾਲ ਹਰਮਿੰਦਰ ਸਿੰਘ ਡੀਐਸਪੀ ਸਾਹਿਬ ਏਸੀਪੀ ਨਾਰਥ ਰਿਸ਼ਭ ਜੀ ਸਾਡੇ ਪਾਰਸਕਰਕ ਨਵੇਂ ਆਫੀਸਰ ਨੇ ਜਗਵਿੰਦਰ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਤੇ ਓਵਰਆਲ ਸੁਪਰਵਾਈਜ਼ਨ ਜਿਹੜੀ ਹੈ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਸੀ ਸੋ ਇਹ ਸਾਰੀ ਟੀਮ ਨੂੰ ਮੈਂ ਦਿਲੀਬ ਮੁਬਾਰਕ ਦਿੰਨਾ ਕਿ ਇਹਨਾਂ ਨੇ ਬੜਾ ਸਿਗਨੀਫੀਕੈਂਟ ਜਿਹੜੇ 카ਟਲ ਨੇ ਡਰਗ ਦੇ ਉਹ ਬਸ ਕੀਤੇ ਹੈ ਤੇ ਇਹਨਾਂ ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸਾਨੂੰ ਦੋਨੋਂ ਸੈਕਟਰਸ ਦੇ ਵਿੱਚੋਂ ਹੋਰ ਬੰਦੇ ਜਿਹੜੇ ਸਾਡੇ ਰਡਾਰ ਤੇ ਨੇ ਉਹ ਅਸੀਂ ਜਲਦੀ ਫੜਾਂ ਵਿੱਚ ਟੋਟਲ ਕਿੰਨੇ ਬੰਦੇ ਰਿਸਟ੍ਰੇਬਲ ਹੁਸਾ ਸੱਤ ਬੰਦੇ ਟੋਟਲ ਹੋਏ ਆ ਜੀ ਦੋ ਆਈਸ ਵਾਲੇ ਮੋਡਿਊਲ ਚ ਨੇ ਜੀ ਤੇ ਹਿਰੋਇਨ ਦੇ ਵਿੱਚ ਪੰਜ ਬੰਦੇ ਇਹ ਪਾਈਸ ਤੋਂ ਵਿੱਚ ਇੱਕ ਪਾਰਟੀਆਂ ਦੇ ਵਿੱਚ ਜਾਂ ਉੱਥੇ ਸੋਸਾਇਟੀ ਦੇ ਵਿੱਚ ਸਪਲਾਈ ਕਰਦੇ ਸੀ ਉਹ ਉਹ ਵੀ ਇੱਕ ਸਰ ਉਹ ਕਿੱਥੇ ਕਰਦੇ ਸੀ ਇਹ ਵੀ ਮੇਰੇ ਕੋਲ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿੰਨਾ ਸਰ ਐਕਸਪਲੋਰ ਸਰ ਬਿਲਕੁਲ ਨਿਊ ਇਅਰ ਵਾਲੀ ਗੱਲ ਹੈ ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜਿਆਦਾ ਕੋਕੀਨ ਵਗੈਰਾ ਜੀ ਮੈਟਾਫੇਟਾਮਾਈਨ ਜਿਵੇਂ ਅੱਗੇ ਵੀ ਅਪਰ ਡਿਸਕਸ ਕੀਤਾ ਹੈ ਹਿਰੋਇਨ ਦਾ ਇੱਕ ਸਬਸਟੀਟਿਊਟ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੈਬ ਦੇ ਵਿੱਚ ਕਿ ਕਿ ਹਿਰੋਇਨ ਦਾ ਜੋ ਸਾਨੂੰ ਪਤਾ ਲੱਗਿਆ ਐਸ ਪਰ ਇਨਟੈਰੋਗੇਸ਼ਨਸ ਜਾਂ ਇੰਟੈਲੀਜੈਂਸ ਇਨਪੁਟਸ ਇਹ ਅਫਗਾਨਿਸਤਾਨ ਦੇ ਵਿੱਚ ਜਿਹੜੀ OPM ਦੀ ਜਿਹੜੀ ਤੇ ਪੋਪੀ ਦੀ ਜਿਹੜੀ ਕਲਟੀਵੇਸ਼ਨ ਉਹਨੂੰ ਥੋੜਾ ਘਟਾਇਆ ਗਿਆ ਉਹਦੇ ਕਰਕੇ ਜਿਹੜੇ ਇਹਦਾ ਇੱਕ ਸਬਸਟੀਟਿਊਟ ਤਿਆਰ ਕੀਤਾ ਜਾਂਦਾ ਹੈ ਲੈਬ ਦੇ ਵਿੱਚ ਔਰ ਪਾਕਿਸਤਾਨ ਦੇ ਵਿੱਚ ਇਹ ਕਾਫੀ ਮਤਲਬ ਇਹਨਾਂ ਨੂੰ ਪ੍ਰਚਲਿਤ ਚੱਲ ਰਿਹਾ ਹੈ ਕਿਉਂਕਿ ਇਹਦੇ ਨਾਲ ਥੋੜੀ ਕੁਆਂਟੀਟੀ ਨਾਲ ਹੀ ਨਸ਼ੇ ਦੀ ਇੱਕ ਜ਼ਿਆਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਚਾਰ ਗੁਣਾ ਆਪਾਂ ਮੰਨ ਸਕਦੇ ਹਾਂ ਹਿਰੋਇਨ ਨਾਲੋਂ ਜ਼ਿਆਦਾ ਇਹਦੀ ਜਿਹੜੀ ਐਫੀਕੇਸੀ ਸਮਝ ਲਓ ਜਾਂ ਪੰਜ ਸਮਝ ਲਓ ਤੋ ਉਸ ਕਰਕੇ ਇਹ ਜਿਹੜੀ ਆ ਉਹਦਾ ਇੱਕ ਸਬਸਟੀਟਿਊਟ ਵੱਲੋਂ ਲੋਕੀ ਲੈ ਕੇ ਆ ਰਹੇ ਹੁਣ ਈਜ਼ੀ ਟੂ ਕੈਰੀ ਹੈ ਕਿਥੇ 4 ਕਿਲੋ ਲੈ ਕੇ ਜਾਣੀ ਹੈ ਕਿਥੇ 1 ਕਿਲੋ ਲਗਾਉਣੀ ਵੀ ਸੌਖੀ ਹੈ ਜੀ ਸਰ ਧੁੰਦ ਦੇ ਕਾਰਨ ਕਿੰਨਾ ਕੁ ਇਜ਼ਾਫਾ ਹੋਇਆ ਹੈ ਜੀ ਧੁੰਦ ਕਾਰਨ ਜਿਹੜੀ ਦੇਖਿਆ ਜਾ ਰਿਹਾ ਬੋਟਨ ਕਾਫੀ ਜ਼ਿਆਦਾ ਖੇਤ ਜਿਹੜੀ ਆ ਵੱਜ ਚੁੱਕੀ ਹੈ ਤੁਹਾਨੂੰ ਲੱਗਦਾ ਹੈ ਕਿ ਡ੍ਰੋਨ ਦੀ ਗਤੀਵਿਧੀ ਜ਼ਿਆਦਾ ਹੋਈ ਹੈ ਕਿ ਨਾ ਡੈਫੀਨਿਟਲੀ ਜੇ ਦੇਖੋ ਕਲਾਈਮੈਟਿਕ ਤੇ ਵੈਦਰ ਜਿਹੜਾ ਹੈ ਉਹਨੂੰ ਇਨਫਲੂਐਂਸ ਕਰਦੀਆਂ ਨੇ ਚੀਜ਼ਾਂ ਨੂੰ ਕਿਉਂਕਿ ਵਿਜ਼ਿਬਿਲਟੀ ਬੜੀ ਘਟ ਜਾਂਦੀ ਹੈ ਔਰ ਫੋਰਸਸ ਨੂੰ ਆਇਡੈਂਟੀਫਿਕੇਸ਼ਨ ਹੋਰ ਗੱਲਾਂ ਔਰ ਜਿਹੜੀ ਗੱਲ ਹੋਰ ਵੀ ਬੜੀ ਇੰਪੋਰਟੈਂਟ ਆ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਚ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਚਾਹੁੰਦਾ ਸਵੇਰੇ अर्ਲੀ ਮਾਰਨਿੰਗ ਜਿਹੜਾ ਜਿਆਦਾ ਡਰਾਪਿੰਗਸ ਹੋ ਰਹੀਆਂ ਉਹਦਾ ਕਾਰਨ ਇਹ ਦੱਸਿਆ ਕਿ ਰਿਲੀਜੀਅਸ ਪਲੇਸਸ ਤੇ ਉਸ ਟਾਈਮ ਪਾਠ ਜਾਂ ਕੋਈ ਲਾਊਡ ਸਪੀਕਰ ਦੇ ਉੱਤੇ ਰਿਲੀਜੀਅਸ ਪ੍ਰੇਅਰਸ ਚੱਲ ਪੈਂਦੀਆਂ ਉਹਦੇ ਕਰਕੇ ਜਿਹੜੀ ਡਰੋਨ ਦੀ ਜਿਹੜੀ ਆਵਾਜ਼ ਹੈ ਉਹ ਥੋੜੀ ਦਬ ਜਾਂਦੀ ਹੈ ਮਤਲਬ ਇੰਨਾ ਈਜ਼ੀ ਨਹੀਂ ਰਹਿੰਦਾ ਉਹਨੂੰ ਡਿਟੈਕਟ ਕਰਨਾ ਸੋ ਬੇਸਿਕਲੀ ਉਹ ਟਾਈਮਿੰਗਸ ਤੇ ਵੈਦਰ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਪਤਾ ਜਿਹੜੇ ਕ੍ਰਿਮੀਨਲ ਐਲੀਮੈਂਟ ਆ ਜਾਂ ਸਮਗਲਰ ਨੇ ਉਹ ਇਸ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ ਕੋਈ ਐਂਟੀ ਡਰਨ ਸਿਸਟਮ ਵੀ ਕਹਿੰਦੇ ਸੀ ਲੱਗਣੇ ਇੱਥੇ ਕੋਈ ਲੱਗਿਆ ਐਂਟੀ ਡਰਨ ਸਿਸਟਮ ਬੜੇ ਅੱਛੇ ਚੱਲ ਰਿਹਾ ਜੀ ਔਰ ਕਾਫੀ ਜ਼ਿਆਦਾ ਪਿੱਛੇ ਰਿਕਵਰੀਜ਼ ਹੋਈਆਂ ਚਾਹੇ ਫਿਰੋਜ਼ਪੁਰ ਸੈਕਟਰ ਹੈ ਜਾਂ ਅੰਮ੍ਰਿਤਸਰ ਸੈਕਟਰ ਹਾਲਾਂਕਿ ਆਪਣਾ ਇਹ ਵਿਸ਼ਾ ਨਹੀਂ ਹੈ ਇੱਥੇ ਤੋਂ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਦੇ ਵੀ ਜਿਹੜੇ ਡਰੋ ਹਾਂਜੀ ਜਿਹੜੀਆਂ ਮਾਂ ਸਰਕਾਰ ਵੱਲੋਂ ਬੱਚੀ ਦਿੱਤੀਆਂ ਗਈਆਂ ਸੀਗੀਆਂ ਐਂਟੀ ਡਰੋਨ ਸਿਸਟਮ ਨੀਆਂ ਉਹ ਤਨਾਤਨੀ ਜੀ ਤਨਾਤਨੀ ਜੀ ਬੜਾ ਅੱਛਾ ਕੰਮ ਕਰ ਰਹੀ ਹੈ ਔਰ ਮਤਲਬ ਉਹਦੇ ਤੇ ਚੰਗਾ ਸਿਗਨੀਫੀਕੈਂਟ ਕੰਮ ਹੋ ਰਿਹਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਦੋਂ ਡਿਟੈਕਟ ਹੋਈਆਂ ਹੈ ਕਈ ਡਰੋਨ ਨੇ ਇਦਾਂ ਦੇ ਜਦੋਂ ਡਿਟੈਕਟ ਹੋਏ ਜਾਂ ਜੈਮ ਹੋਏ ਵਾਪਸ ਬੇਸ ਤੇ ਚਲੇ ਜਾਂਦੇ ਆ ਸੋ ਜਿਹੜੀ ਟੈਕਨੋਲੋਜੀ ਹੈ ਉਹਨੂੰ ਮਿਸਯੂਜ਼ ਕਰਕੇ ਜਾਂ ਉਹਦਾ ਯੂਜੇਜ ਇਸ ਤਰ੍ਹਾਂ ਕਰਦੇ ਆ ਕ੍ਰਿਮੀਨਲ ਡੇ ਟੂ ਡੇ ਆਪਣੀਆਂ ਜਿਹੜੀਆਂ ਮੋਡਸ ਪਰੈਂਡੀ ਉਹ ਚੇਂਜ ਕਰਦੇ ਰਹਿੰਦੇ ਆ ਕਾਚਾ ਮਾ ਬੜੀਆਂ ਹੋਣ ਲੱਗੀਆਂ ਰਾਤੀ ਵੀ ਇੱਕ ਸਨਾਰੇ ਦੁਕਾਨ ਤੇ ਲੁੱਟ ਹੋਈ ਆ ਪਰ ਤੋਂ ਇੱਕ ਡਾਕਟਰ ਨੂੰ ਕਿਡਨਾਪ ਕਰਕੇ ਲਾਗੇ ਆ ਭਾਈ ਸਾਹਿਬ ਮੈਨੂੰ ਇਹ ਕੱਲ ਦੱਸੋ ਤੁਸੀਂ ਇੱਥੇ ਰਹਿੰਦੇ ਹੋ ਮੈਂ ਵੀ ਇੱਥੇ ਰਹਿਣਾ ਕਿਹੜਾ ਕੇਸ ਅੰਡਰਟੈਕਟਡ ਆ ਸਾਰੇ ਨਾਲ ਦੇਖੋ ਜਿਹੜਾ ਸਟਰੀਟ ਕ੍ਰਾਈਮ ਹੈ ਜਾਂ ਪਬਲਿਕ ਦੇ ਵਿੱਚ ਕ੍ਰਿਮੀਨਲ ਤਾਂ ਜਦੋਂ ਦੀ ਸੋਸਾਇਟੀ ਚੱਲੀ ਆ ਸਾਰੇ ਦੇ ਸਾਰੇ ਕੇਸ 100% ਟ੍ਰੇਸ ਨੇ ਔਰ ਜਿਹੜਾ ਡਾਕਟਰ ਦੀ ਵਾਲੀ ਗੱਲ ਸਾਡੇ ਤਾਂ ਕੋਈ ਧਿਆਨ ਚਾਹੀ ਨਹੀਂ ਉਹਨੂੰ ਵੀ ਦੇਖ ਲੈਣੇ ਆਪਾਂ ਜਿਹੜੀ ਤੁਸੀਂ ਕਹਿ ਰਹੇ ਹੋ ਪਹਿਲਾਂ ਆਪਾਂ ਇਹਦੇ ਤੇ ਦੇਖੀਏ ਕਿ ਇਨੀ ਇੰਟਰਨੈਸ਼ਨਲ ਜਿਹੜੀ ਜਿਹਦਾ ਇੰਪੈਕਟ ਹੈ ਚੀਜ਼ ਦਾ ਉਹ ਕੀਤਾ ਜਾ ਰਿਹਾ ਹੈ ਦੇਵਾਂਗੇ ਜੀ ਕੱਲ ਤੁਹਾਨੂੰ ਜ਼ਰੂਰ ਡੈਫੀਨਟਲੀ ਬਰੀਫ ਕਰਾਂਗੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗਾ ਸਾਰੀਆਂ ਫਿਕਰਸ ਸਰ ਇੱਕ ਚੀਜ਼ ਦੇਖਣ ਵਾਲੀ ਸੀ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਤੁਹਾਨੂੰ ਹੋਣ ਲੱਗਦਾ ਹੈ ਕਿ 90% ਮਾਮਲੇ ਜਿਹੜੇ ਐ ਇਹ ਆਪਸੀ ਰਿਸ਼ਤੇ ਹੁੰਦੇ ਆ ਜਿਹਨੋਂ ਕਹਿੰਦੇ ਉਹਨਾਂ ਨੂੰ ਜਾਣ ਕੇ ਪੁਲਿਸ ਨੂੰ ਇਸ ਕਾਇਕ ਕੀਤਾ ਜਾ ਰਿਹਾ ਹੈ ਕਿ ਸਾਨੂੰ ਜਿਵੇਂ ਬਿਊਟੀ ਪਾਲੰਡਾ ਸੀ ਜ਼ਿਕਰ ਕਰ ਲਿਓ ਮਨੋਂ ਉਹਨਾਂ ਦਾ ਜਾਣ ਪਛਾਣ ਦਾ ਸੀਗਾ ਜਿਹੜਾ ਲੁੱਟ ਕਰਕੇ ਗਿਆ ਸੀਗਾ ਉਸ ਨੂੰ ਲੋਟਾ ਦਾ ਨਾਮ ਦੇ ਦਿੱਤਾ ਗਿਆ। ਉਹਨਾਂ ਲੱਗਦਾ ਕਿ ਲੋਕਾਂ ਦੇ ਆਪਸੀ ਰੰਜਿਸ਼ ਦਾ ਹੀ ਜ਼ਿਆਦਾ ਮਸਲੇ ਹੁੰਦੇ ਨੇ। ਦੋਨੋਂ ਦੋਨੋਂ ਤਰ੍ਹਾਂ ਦੀਆਂ ਗੱਲਾਂ ਆ ਜੀ ਦੇਖੋ ਕ੍ਰਿਮਿਨਲ ਐਲੀਮੈਂਟਸ ਜਿਹੜੇ ਆ ਛੋਟੇ ਲਾਲਚ ਵਾਸਤੇ ਛੋਟੀ ਕਮਾਈ ਵਾਸਤੇ ਜਿਵੇਂ ਤੁਸੀਂ ਇਹ ਡਰੱਗ ਵਾਲੇ ਵਿੱਚ ਹੀ ਆਪਾਂ ਦੇਖਦੇ ਆ ਕਿ ਮੇਨ ਗੱਲ ਕੀ ਹੈ ਕਿ ਜਲਦੀ ਅਸੀਂ ਲਾਲਚ ਓਵਰਨਾਈਟ ਰਿਚ ਹੋ ਜਾਈਏ। ਕੰਮ ਨਾ ਕਰਨਾ ਪਵੇ ਤੇ ਗੰਦੇ ਕੰਮ ਕਰੇ ਰਾਹੀਂ ਜਲਦੀ ਪੈਸੇ ਕਮਾ ਲਈਏ। ਸੋ ਉਹਦੇ 'ਚ ਮੈਂ ਹਮੇਸ਼ਾ ਤੁਹਾਡੇ ਰਾਹੀਂ ਅਪੀਲ ਕਰਦਾ ਰਹਨਾ ਯੂਥ ਨੂੰ ਕਿ ਦੇ ਸ਼ੁੱਡ ਰਿਫਰੇਨ ਫਰਮ ਦਿਸ ਥਿੰਗ ਇਹ ਮਤਲਬ ਮਿਹਨਤ ਦੀ ਕਮਾਈ ਕਰਨ ਉਹਦੇ ਵਿੱਚ ਬਰਕਤ ਮਿਲਦੀ ਆ ਤੇ ਇਹਨਾਂ ਗੱਲਾਂ ਚ ਅਲਟੀਮੇਟਲੀ ਤੁਸੀਂ ਦੇਖੋ ਇਹ ਬੱਚੇ ਜਿਹੜੇ ਨਵੇਂ ਆ ਯੰਗਸਟਰਸ ਦੇ ਵਿੱਚ ਬਾਈ ਕਿਸੇ ਦੀ 21 22 19 32 ਕੋਈ ਮਤਲਬ ਛੋਟੀ ਉਮਰ ਦੇ 20 ਸਾਲ ਦਾ ਕੋਈ 33 ਸਾਲ ਦਾ ਕੋਈ ਫੇਰ ਮਤਲਬ 24 ਸਾਲ ਦਾ ਸੋ ਐਵਰੇਜ ਏਜ ਜੇ ਦੇਖੀਏ 23 24 ਬਣਦੀ ਹੈ ਤੋ ਸਾਨੂੰ ਇਹ ਸਾਰਿਆਂ ਨੂੰ ਰਲ ਕੇ ਆਪਣੀ ਸੁਸਾਇਟੀ ਦੇ ਵਿੱਚ ਸਪੈਸ਼ਲੀ ਨੌਜਵਾਨਾਂ ਨੂੰ ਅਵੇਅਰਨੈਸ ਜੂੜੇ ਪਹੁੰਚਾਉਣੀ ਚਾਹੀਦੀ ਹੈ ਕਿ ਮਿਹਨਤ ਕਰੋ ਔਰ ਵੇਲੜ ਰਹੇ ਕਿ ਇਹੋ ਜੇ ਕੰਮਾਂ 'ਚ ਲੋਕਾਂ ਦੇ ਬਾਹਰ ਬੈਠੇ ਲੋਕਾਂ ਦੀ ਜਿਹੜੇ ਤੁਹਾਨੂੰ ਫਸਲਾ ਲੈਂਦੇ ਆ ਜਾਂ ਤੁਹਾਨੂੰ ਆਪਣੀ ਗੱਲਾਂ 'ਚ ਲੈ ਲੈਂਦੇ ਉਸ ਚਨਾ ਸਰ 2026 ਲੈ ਕੇ ਪੰਜਾਬ ਪੁਲਿਸ ਨੇ ਇੱਕ ਪੋਸਟ ਜਾਰੀ ਕੀਤਾ ਦਾ ਨੰਬਰ ਲੈ ਕੇ 112 ਨੰਬਰ ਡਾਇਲ ਕੀਤਾ ਜਾ ਕੇ ਸਰ ਕੀ ਸੇਸ਼ਤਾ ਕਰਦੇ ਬਹੁਤ ਵਧੀਆ ਜੀ 112 ਦੇ ਉੱਤੇ ਹੀ ਸਾਡੀ ਜਿਹੜੀ ਮੇਨ ਇੱਕ ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਇਨਫੋਰਮੇਸ਼ਨ ਹੈਲਪਲਾਈਨ ਹੈ ਔਰ ਉਹਦੇ ਨਾਲ ਸਾਡੇ ਵੀ ਇਮੀਡੀਏਟ ਇਨਫੋਰਮੇਸ਼ਨ ਆਉਂਦੀ ਹੈ ਜਿਹੜੇ ਮੁਹਾਲੀ ਦੇ ਵਿੱਚ ਸਾਡਾ ਕੰਟਰੋਲ ਰੂਮ ਬੜਾ ਅਲਟਰਾ ਮਾਡਰਨ ਹੈ ਔਰ ਬੜਾ ਅੱਛੀ ਹੋਤੋਂ ਜਿਹੜੇ ਆਪਰੇਟਰਸ ਨੇ ਸਾਰੀ ਗੱਲ ਨੋਟ ਕਰਦੇ ਔਰ ਕਨਸਰਨ ਪੁਲਿਸ ਸਟੇਸ਼ਨ ਨੂੰ ਉਹਦਾ ਜਿਸਟ ਕੱਟ ਕੇ ਇਮੀਡੀਏਟਲੀ ਜਿਹੜੀ ਇਨਫੋਰਮੇਸ਼ਨ ਫਲੋ ਕਰਦੀ ਹੈ